Waheguru ji ਕਾ khalsa, waheguru ਜੀ ਕੀ ਫਤਿਹ।
ਕੋਟ ਸੂਰ ਕੈ ਪਰਗਾਸ, ਕੋਟ ਮਹਾਦੇਵ ਅਰ ਕਬਿਲਾਸ। ਸੋ ਫਿਰ ਪ੍ਰਸ਼ਨ ਕੀਤਾ, ਹੇ ਭਗਤ ਕਬੀਰ ਸਾਹਿਬ ਜੀ, ਉਹ ਪ੍ਰਭੂ ਵਿਆਪਕ ਸਰੂਪ ਵਿੱਚ ਕੈਸਾ ਹੈ? ਭਗਤ ਜੀ ਉੱਤਰ ਦਿੰਦੇ ਆ, ਹੇ ਭਾਈ, ਕਰੋੜਾਂ ਹੀ ਸੂਰਜ ਜਿਸ ਪ੍ਰਮਾਤਮਾ ਦੇ ਪਾਸ ਪ੍ਰਕਾਸ਼ ਕਰ ਰਹੇ ਹਨ ਵਾ ਚਾਨਣਾ ਕਰਨ ਵਾਸਤੇ ਰੱਖੇ ਹੋਏ ਹਨ। ਕਰੋੜਾਂ ਹੀ ਮਹਾਦੇਵ ਸ਼ਿਵਜੀ ਅਰ ਅਤੇ ਕਬਿਲਾਸ ਕੈਲਾਸ਼ ਪਰਬਤ ਜਿਸ ਪ੍ਰਭੂ ਦੇ ਬਣਾਏ ਹੋਏ ਹਨ। ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਕਰੋੜਾਂ ਹੀ ਦੁਰਗਾ ਦੇਵੀਆਂ ਜਿਸ ਪ੍ਰਮਾਤਮਾ ਦੇ ਚਰਨਾਂ ਨੂੰ ਮਰਦਨ ਹੁੰਦਾ ਮਲਣਾ ਝੱਸਣਾ ਕਰਦੀਆਂ ਵਾ ਦੈਂਤਾਂ ਨੂੰ ਮਰਦਨ ਮਲਣ ਮਾਰਨ ਵਾਲੀਆਂ ਹਨ। ਕਰੋੜਾਂ ਹੀ ਬ੍ਰਹਮੇ ਉਸ ਪ੍ਰਭੂ ਦੇ ਦਰ ਉੱਪਰ ਵੇਦਾਂ ਨੂੰ ਉਚਾਰਨ ਕਰ ਰਹੇ ਹਨ। ਜੋ ਜਾਚੋ ਤਉ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਹੇ ਭਾਈ, ਜਦੋਂ ਵੀ ਕੁਝ ਜਾਚੋ ਮੰਗਦਾ ਹਾਂ ਤਦੋਂ ਕੇਵਲ ਸਿਰਫ ਰਾਮ ਪਰਮਾਤਮਾ ਦੇ ਦਰਸ਼ਨ ਨਾਮ ਹੀ ਮੰਗਦਾ ਹਾਂ। ਆਨ ਹੋਰ ਦੇਵਤਿਆਂ ਆਦਿ ਦੇ ਨਾਲ ਮੇਰਾ ਕੋਈ ਵੀ ਕੰਮ ਨਹੀਂ ਹੈ। ਕੋਟ ਚੰਦਰਮੇ ਕਰਹਿ ਚਰਾਕ, ਸੁਰ ਤੇਤੀ ਸੌ ਜੇਵਹਿ ਪਾਕ। ਕਰੋੜਾਂ ਹੀ ਚੰਦਰਮੇ ਜਿਸ ਦੇ ਦਰ ਉੱਪਰ ਚਿਰਾਗ ਪ੍ਰਕਾਸ਼ ਕਰ ਰਹੇ ਵਾ ਚਿਰਾਗ ਦੀਵਾ ਜਗਾਉਣ ਵਾਲੇ ਹਨ ਵਾ ਕਰੋੜਾਂ ਹੀ ਚੰਦਰਮਾ ਵਰਗੇ ਰਾਤ ਦੇ ਦੀਵੇ ਪ੍ਰਕਾਸ਼ ਕਰ ਰਹੇ। ਤੇਤੀ ਸੌ ਤੇਤੀ ਕਰੋੜ ਸੁਰ ਦੇਵਤੇ ਪ੍ਰਮਾਤਮਾ ਦੀ ਪਾਕ ਰਸੋਈ ਵਿੱਚ ਭੋਜਨ ਛਕਦੇ ਛਕਾਉਂਦੇ ਹਨ। ਨਵ ਗ੍ਰਹਿ ਕੋਟ ਠਾਡੇ ਦਰਬਾਰ, ਧਰਮ ਕੋਟ ਜਾ ਕੈ ਪ੍ਰਥਾਰ। ਕਰੋੜਾਂ ਹੀ ਨਵ ਗ੍ਰਹਿ, ਨੌ ਗ੍ਰਹਿਾਂ ਸੂਰਜ, ਚੰਦਰਮਾ, ਮੰਗਲ, ਬੁੱਧ, ਬ੍ਰਿਹਸਪਤ, ਸ਼ੁੱਕਰ, ਸ਼ਨਿਚਰ, ਰਾਹੂ ਅਤੇ ਕੇਤੂ ਵਰਗੇ ਜਿਸ ਪ੍ਰਭੂ ਦੇ ਦਰਬਾਰ ਅੱਗੇ ਠਾਡੇ ਕੀਏ ਖੜੇ ਹਨ। ਕਰੋੜਾਂ ਹੀ ਧਰਮ ਰਾਜੇ ਜਿਸ ਪ੍ਰਭੂ ਦੇ ਪ੍ਰਤਪਹਾਰ ਦੁਆਰਪਾਲ ਦਰਬਾਨ ਦਫ਼ਤਰੀਏ ਹਨ। ਪਵਨ ਕੋਟ ਚੌਬਾਰੇ ਫਿਰਹਿ, ਬਾਸਕ ਕੋਟ ਸੇਜ ਬਿਸਥਰਹਿ। ਕਰੋੜਾਂ ਹੀ ਪ੍ਰਕਾਰ ਦੀ ਪਵਨ ਹਵਾ ਜਿਸ ਪ੍ਰਭੂ ਦੇ ਚੌਬਾਰੇ ਚਾਰੇ ਤਰਫ ਫਿਰ ਰਹੀ। ਕਰੋੜਾਂ ਹੀ ਬਾਸਕ ਸ਼ੇਸ਼ਨਾਗ ਸੇਜਾ ਦਾ ਬਿਸਥਰੈ ਵਿਸਥਾਰ ਵਿਛਾਈ ਕਰਨ ਵਾਲੇ ਹਨ। ਸਮੁੰਦ ਕੋਟ ਜਾ ਕੇ ਪਾਣੀ ਹਾਰ, ਰੋਮਾਵਲ ਕੋਟ ਅਠਾਰਹ ਭਾਰ। ਕਰੋੜਾਂ ਹੀ ਸਮੁੰਦ ਸਮੁੰਦਰ ਜਿਸ ਪ੍ਰਭੂ ਦੇ ਪਾਣੀ ਹਾਰ ਪਾਣੀ ਭਰਨ ਵਾਲੇ ਰੱਖੇ ਹੋਏ। ਅਠਾਰਹ ਭਾਰ ਅਠਾਰਾਂ ਭਾਰ ਰੂਪੀ ਕਰੋੜਾਂ ਹੀ ਬਨਸਪਤੀ ਜਿਸ ਪ੍ਰਭੂ ਦੀ ਰੋਮਾਵਲ ਰੋਮ ਹਨ। ਕੋਟ ਸ ਕੋਟ ਕਮੇਰ ਭਰਹਿ ਭੰਡਾਰ, ਕੋਟਕ ਲਖਮੀ ਕਰੈ ਸੀਗਾਰ।
ਕਰੋੜਾਂ ਕੁਬੇਰ ਭੰਡਾਰੀ ਜਿਸ ਪ੍ਰਭੂ ਦੇ ਦਰਬਾਰ ਭੰਡਾਰੇ ਖਜ਼ਾਨੇ ਭਰ ਰਹੇ ਹਨ। ਕਰੋੜਾਂ ਹੀ ਲਖਮੀ ਲక్ష్ਮੀਆਂ ਜਿਸ ਦੇ ਦਰ ਉੱਪਰ ਸ਼ਿੰਗਾਰ ਕਰ ਰਹੀਆਂ ਹਨ। ਕੋਟਕ ਪਾਪ ਪੁੰਨ ਬਹੁ ਹਿਰਹਿ, ਇੰਦਰ ਕੋਟ ਜਾ ਕੇ ਸੇਵਾ ਕਰਹਿ। ਕਰੋੜਾਂ ਹੀ ਪਾਪ ਪੁੰਨ ਉਸ ਪ੍ਰਭੂ ਵੱਲ ਬਹੁਤ ਗਹੁ ਨਾਲ ਤੱਕ ਰਹੇ ਹਨ ਕਿ ਸਾਨੂੰ ਆਗਿਆ ਹੋਵੇ ਅਤੇ ਕਿਸੇ ਅਗਿਆਨੀ ਨੂੰ ਚਿੰਬੜ ਜਾਈਏ। ਵਾ ਕਰੋੜਾਂ ਹੀ ਗਿਆਨਵਾਨ ਪੁਰਖ ਬਹੁਤ ਸਾਰੇ ਪਾਪ ਪੁੰਨ ਦੂਰ ਕਰਕੇ ਆਪਣੇ ਸਰੂਪ ਨੂੰ ਤੱਕ ਰਹੇ ਹਨ। ਕਰੋੜਾਂ ਹੀ ਇੰਦਰ ਜਿਸ ਪ੍ਰਭੂ ਦੇ ਦਰ ਉੱਪਰ ਸੇਵਾ ਟਹਿਲ ਕਰ ਰਹੇ ਹਨ। ਛੱਪਨ ਕੋਟ ਜਾ ਕੈ ਪ੍ਰਤਿਹਾਰ, ਨਗਰੀ ਨਗਰੀ ਖੇਤ ਅਪਾਰ। ਛੱਪਨ ਕੋਟ ਛਪੰਜਾ ਕਰੋੜ ਜਾਦਵ ਜਿਸ ਪ੍ਰਭੂ ਦੇ ਪ੍ਰਤਿਹਾਰ ਚੋਬਦਾਰ ਨੌਕਰ ਰੱਖੇ ਹੋਏ ਹਨ ਅਤੇ ਛਿਆਨਵੇਂ ਕਰੋੜ ਮੇਘਮਾਲਾ ਰੂਪੀ ਦਾਸੀਆਂ ਵਰਖਾ ਕਰ ਰਹੀਆਂ ਰੱਖੀਆਂ ਹਨ। ਵਾ ਟੋਭੇ ਆਦਿ ਤਲਾਵਾਂ ਨੂੰ ਭਰਨ ਵਾਲੀਆਂ ਰੱਖੀਆਂ ਹੋਈਆਂ। ਹਰੇਕ ਸਰੀਰ ਰੂਪੀ ਨਗਰੀ ਨਗਰੀ ਵਿੱਚ ਉਹ ਅਪਾਰ ਪਾਰਾਵਾਰ ਤੋਂ ਰਹਿਤ ਪ੍ਰਭੂ ਖੇਤ ਕਹੀਏ ਪ੍ਰਗਟ ਪ੍ਰਸਿੱਧ ਹੈ। ਵਾ ਨਗਰੀ ਨਗਰੀ ਭਾਵ ਹਰੇਕ ਦੇਹ ਵਿੱਚ ਉਸ ਦੀ ਖੇਤ ਸੇਜਾ ਹੈ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੈ ਗੋਪਾਲ। ਲਟ ਛੂਟੀ ਕੇਸਾਂ ਨੂੰ ਖੋਲ੍ਹ ਕੇ ਕਰੋੜਾਂ ਕਾਲੀਆਂ ਵਾ ਕੁਲਛਮੀਆਂ ਬਿਕਰਾਲ ਭਿਆਨਕ ਰੂਪ ਧਾਰ ਕੇ ਵਰਤ ਰਹੀਆਂ। ਵਾ ਮਹਾਂਕਾਲ ਲਟਾਂ ਖੋਲ੍ਹ ਕੇ ਭਿਆਨਕ ਰੂਪ ਧਾਰ ਕੇ ਉਸ ਦਰ 'ਤੇ ਖੜਾ ਹੈ। ਕਰੋੜਾਂ ਹੀ ਕਲਾ ਸ਼ਕਤੀਆਂ ਦੁਆਰਾ ਉਹ ਗੋਪਾਲ ਪ੍ਰਿਥਵੀ ਦਾ ਪਾਲਕ ਪ੍ਰਭੂ ਖੇਡ ਕੌਤਕ ਕਰ ਰਿਹਾ ਹੈ। ਕੋਟ ਜਗ ਜਾ ਕੈ ਦਰਬਾਰ, ਗੰਧਰਬ ਕੋਟ ਕਰਹਿ ਜੈਕਾਰ। ਪਾਤਸ਼ਾਹ ਫਰਮਾਉਂਦੇ ਆ, ਕਰੋੜਾਂ ਹੀ ਜੱਗ ਆਦਿ ਦੇ ਰੂਪਾਂ ਨੂੰ ਧਾਰਨ ਵਾਲੇ ਵਿਸ਼ਨੂੰ ਜਿਸ ਪ੍ਰਭੂ ਦੇ ਦਰਬਾਰ ਵਿੱਚ ਖੜੇ ਹਨ, ਵਾ ਕਰੋੜਾਂ ਹੀ ਜੱਗ ਜਕਸ਼ ਜਿਸ ਦੇ ਦਰਬਾਰ ਵਿੱਚ ਖੜੇ ਹਨ। ਹਾ ਹਾ ਹੂ ਹੂ ਆਦਿ ਕਰੋੜਾਂ ਹੀ ਗੰਧਰਬ ਦੇਵਤਿਆਂ ਦੇ ਗਵੱਈਏ ਜਿਸ ਪ੍ਰਮਾਤਮਾ ਦੀ ਜੈ ਜੈਕਾਰ ਕਰ ਰਹੇ ਹਨ। ਵਿਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨ ਲਹੈ। ਸਾਰੇ ਗੁਣਾਂ ਨੂੰ ਕਥਨ ਕਰਨ ਵਾਲੀਆਂ ਕਰੋੜਾਂ ਵਿਦਿਆ ਹਨ, ਕਰੋੜਾਂ ਹੀ ਵਿਦਿਆ ਦੇਵੀਆਂ ਹਨ ਜੋ ਸਭੈ ਸਮੂਹ ਗੁਣਾਂ ਨੂੰ ਕਥਨ ਕਰਦੀਆਂ ਹਨ, ਤਉ ਤਾਂ ਵੀ ਉਸ ਪਰਮਾਤਮਾ ਦਾ ਅੰਤ ਅਖੀਰ ਨਹੀਂ ਪ੍ਰਾਪਤ ਕਰ ਸਕਦੀਆਂ। ਬਾਵਨ ਕੋਟ ਜਾ ਕੈ ਰੋਮਾਵਲੀ, ਰਾਵਨ ਸੈਨਾ ਜਹ ਤੇ ਛਲੀ। ਕਰੋੜਾਂ ਹੀ ਬਾਵਨ ਅਵਤਾਰ ਜਿਸ ਪਰਮਾਤਮਾ ਦੇ ਰੋਮਾਵਲੀ ਰੋਮਾਂ ਵਿੱਚ ਹਨ, ਵਾ ਪ੍ਰਸ਼ਾਦਾ ਛਕਣ ਤੋਂ ਬਾਅਦ ਹੱਥ ਸਾਫ਼ ਕਰਨ ਲਈ ਰੁਮਾਲ ਦੇਣ ਵਾਲੇ ਕਰੋੜਾਂ ਹੀ ਬਾਵਨ ਅਵਤਾਰ ਰੱਖੇ ਹੋਏ, ਵਾ ਜਿਸ ਰਾਮਚੰਦਰ ਜੀ ਦੇ ਨਾਲ ਬਾਵਨ ਬਵੰਜਾ ਕਰੋੜ ਰਿੱਛਾਂ ਤੇ ਬਾਂਦਰਾਂ ਦੀ ਸੈਨਾ ਸੀ, ਵਾ ਜਿਨ੍ਹਾਂ ਤੋਂ ਰਾਵਣ ਦੀ ਬੇਅੰਤ ਫੌਜ ਰਾਮਚੰਦਰ ਜੀ ਨੇ ਛਲੀ ਛਲ ਲਈ ਸੀ, ਉਹ ਰਾਮਚੰਦਰ ਵੀ ਕਰੋੜਾਂ ਹੀ ਹਨ।
ਅਥਵਾ ਉਸ ਦੀ ਰੋਮਾਵਲੀ ਵਿੱਚ ਕਰੋੜਾਂ ਹੀ ਬਾਵਨ ਅਵਤਾਰ ਹਨ, ਜਿਸ ਨੇ ਰਾਵਣ ਦੀ ਨਿਆਈਂ ਬਲ ਰਾਜੇ ਸਮੇਤ ਸਾਰੀ ਸੈਨਾ ਨੂੰ ਛਲ ਲਿਆ ਸੀ। ਅਥਵਾ ਜਿਸ ਕ੍ਰਿਸ਼ਨ ਭਗਵਾਨ ਨੇ ਮਹਾਭਾਰਤ ਦੇ ਯੁੱਧ ਵਿੱਚ ਅਰਜਨ ਦੇ ਪਾਸੋਂ ਅਠਾਰਾਂ ਖੂਹਣੀਆਂ ਫੌਜਾਂ ਸਮਾਪਤ ਕਰਵਾ ਕੇ ਰਾਵਣ ਰਾਜਿਆਂ ਦੀਆਂ ਫੌਜਾਂ ਨੂੰ ਛਲਨਾ ਕੀਤਾ ਸੀ, ਉਹ ਕ੍ਰਿਸ਼ਨ ਵੀ ਕਹਿੰਦੇ ਕਰੋੜਾਂ ਹੀ ਹਨ। ਸਹਿਸ ਕੋਟ ਬਹੁ ਕਹਿਤ ਪੁਰਾਨ, ਦੁਰਜੋਧਨ ਕਾ ਮਥਿਆ ਮਾਨ। ਕਰੋੜਾਂ ਹੀ ਸਹਿਸ ਹਜ਼ਾਰਾਂ ਮੂੰਹਾਂ ਵਾਲੇ ਸ਼ੇਸ਼ਨਾਗ ਹਨ। ਬਹੁ ਬੇਅੰਤ ਹੀ ਪੁਰਾਨ ਪੁਰਾਣਾਂ ਨੂੰ ਕਥਨ ਕਰਨ ਵਾਲੇ ਬਿਆਸ ਆਦਿ ਰਿਖੀ ਹਨ। ਵਾ ਸਹਿਸ ਕੋਟ ਹਜ਼ਾਰਾਂ ਕਰੋੜਾਂ ਗ੍ਰੰਥ ਅਤੇ ਬਹੁਤ ਪੁਰਾਣ ਆਦਿ ਜਿਸ ਪ੍ਰਭੂ ਦਾ ਜਸ ਕਥਨ ਕਰਦੇ ਹਨ। ਕ੍ਰਿਸ਼ਨ ਰੂਪ ਵਿੱਚ ਉਸ ਪ੍ਰਭੂ ਨੇ ਦੁਰਯੋਧਨ ਦਾ ਮਾਨ ਹੰਕਾਰ ਮਥਿਆ ਮਲਣਾ ਨਾਸ਼ ਕੀਤਾ ਹੈ। ਉਹ ਕ੍ਰਿਸ਼ਨ ਦੁਰਯੋਧਨ ਵੀ ਕਰੋੜਾਂ ਹੀ ਹਨ। ਕੰਦਰਪ ਕੋਟ ਕੰਦਰਪ ਕੋਟ ਜਾ ਕੈ ਲਵੈ ਨ ਧਰਹਿ, ਅੰਤਰ ਅੰਤਰ ਮਨਸਾ ਹਰਹਿ। ਕਰੋੜਾਂ ਕੰਦਰਪ ਕਾਮਦੇਵ ਵੀ ਜਿਸ ਪਰਮਾਤਮਾ ਦੀ ਸੁੰਦਰਤਾ ਦੇ ਲਵੈ ਬਰਾਬਰ ਸ਼ੋਭਾ ਧਾਰਨ ਨਹੀਂ ਕਰ ਸਕਦੇ, ਭਾਵ ਪ੍ਰਭੂ ਅਤਿਅੰਤ ਸੁੰਦਰ ਹੈ, ਜੋ ਕਾਮ ਜੀਵਾਂ ਦੇ ਹਿਰਦਿਆਂ ਦੇ ਅੰਦਰ ਅੰਦਰੋਂ ਅੰਦਰੀ ਸ੍ਰੇਸ਼ਟ ਮਨਸਾ ਬੁੱਧੀ ਨੂੰ ਹਰੈ ਚੁਰਾ ਲੈਂਦਾ ਵਾ ਬੁੱਧੀ ਦੇ ਅੰਦਰ ਪਰਮਾਤਮਾ ਵੱਲੋਂ ਅੰਤਰਾ ਭੇਦ ਪਾਉਣ ਵਾਲੇ ਕਾਮ ਨੂੰ ਪ੍ਰਭੂ ਨਾਸ਼ ਕਰ ਦਿੰਦਾ ਹੈ। ਕਹਿ ਕਬੀਰ ਸੁਨ ਸਾਰਿਗ ਪਾਨ, ਦੇਹ ਅਭੈ ਪਦ ਮਾਂਗੋ ਦਾਨ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਾਰਿਗ ਪਾਨ, ਸਾਰੰਗ ਨਾਮੇ ਧਨੁੱਖ ਨੂੰ ਆਪਣੇ ਹੱਥਾਂ ਵਿੱਚ ਪਕੜਨ ਵਾਲੇ ਪ੍ਰਭੂ, ਮੇਰੀ ਬੇਨਤੀ ਨੂੰ ਸੁਣਨਾ ਕਰ, ਮੈਨੂੰ ਅਭੈ ਨਿਰਭੈ ਪਦ ਪਦਵੀ ਦੇਣਾ ਕਰ, ਮੈਂ ਤੇਰੇ ਪਾਸੋਂ ਇਹ ਦਾਨ ਮੰਗਦਾ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।